ਪ੍ਰੋਪਰ ਸਹੀ ਟਾਈਮ।
2:30 ਤੇ ਆਉਂਦੀ ਆ।
2:30 ਤੇ?
ਹਾਂ।
ਚੱਲ ਠੀਕ ਆ।
ਸਾਨੂੰ ਛੁੱਟੀ ਹੋ ਜਾਂਦੀ ਆ।
ਬਸ 2:30 ਤੇ ਮੈਂ ਕੋਈ ਮਰਜ਼ੀ ਹੋਇਆ ਕਰੂ, ਉਹਨੂੰ ਭੇਜ ਦਿਆਂ।
ਕਿੰਨੇ ਵਜੇ ਆਉਣਾ ਹੁੰਦਾ ਘਰੇ?
2:45 ਆਉਣਾ ਹੁੰਦਾ।
ਬਸ ਕਿਹਾ ਤਾਂ ਹੈਗਾ, 2:30 ਤੇ ਪਾਪਾ ਨੂੰ ਭੇਜ ਦਿਆ ਕਰੋ।
ਤੋਤੇ ਬਹੁਤ ਆਏ ਨੇ ਅੱਜ ਆਪਣੇ, ਉਹ ਬੈਠੇ ਨੇ ਹਜੇ ਵੀ।
ਆਬਾ ਠੀਕ ਆ, ਉੱਥੇ ਉੱਥੇ ਖੜ ਜਾ ਕਰੋ ਜਿੱਥੇ ਡੈਰੀ ਜੀ ਆ। ਅੱਜ ਦਾ
ਬਸ ਦੇ ਘਰਾਂ 'ਚ ਹੀ ਆਉਣਗੇ।
ਮੇਰੇ ਨਾਲ।
ਉਹ ਬੈਠੇ ਨੇ ਕਿੰਨੇ ਤੋਤੇ, 10 ਤੋਤੇ। ਆਹ ਦੇ ਕੁਛ ਦੇਖਦੇ ਨੇ, ਇਹਨਾਂ ਦਾ ਕੁਛ ਡਿੱਗਿਆ ਤਾਂ ਨਹੀਂ ਹੈਗਾ ਕਿਤੇ?
ਕਿੱਥੇ ਦੇਖਦੇ?
ਉਹ ਥੱਲੇ ਨੂੰ ਦੇਖੀ ਕਿਵੇਂ ਦੇਖਦਾ।
ਆਏ, ਇਹਨਾਂ ਦਾ ਆਹ ਡਿੱਗਿਆ ਤਾਂ ਹੈਗਾ ਇੰਨਾ ਕੁ।
ਕੀ ਡਿੱਗਿਆ ਇਹਨਾਂ ਦਾ?
ਆ ਇੱਧਰ ਦੇਖੋ।
ਨਹੀਂ, ਦਾਣਾ ਤਾਂ ਡਿੱਗਿਆ, ਊਂ ਤਾਂ ਨਹੀਂ ਕੋਈ ਡਿੱਗਿਆ। ਬੇ ਤੋਤੇ ਦੇਖਿਓ ਕਿੰਨੇ ਬੈਠੇ ਨੇ ਟੈਂਕੀ ਦੇ ਉੱਤੇ।
ਉਹ ਸੱਚ ਮੇਰਾ ਬੂਟ ਕੱਟ ਕੱਟ ਪਾਈ ਨਹੀਂ ਹੋਈ। ਗਾਇਸ, ਮੈਂ ਬੂਟ ਕੱਟ ਪਾਏ ਹੋਏ ਨੇ ਆਹ ਦੇਖੋ।
ਬੂਟ ਟੁੱਟ ਗਿਆ ਉੱਤਮ ਦਾ ਜੀ, ਨਵਾਂ ਲਿਆ ਕੇ ਦੇਣਾ ਇਹਨੂੰ, ਭੁੱਲ ਗਏ।
ਗਾਇਸ, ਪਿਛਲੇ ਤੋਂ ਵੀ ਪਿਛਲੇ ਹਫਤੇ ਟੁੱਟਿਆ ਸੀ ਜੀ।
2 ਹਫ਼ਤੇ ਹੋ ਗਏ ਟੁੱਟੇ ਨੂੰ।
2 ਹਫ਼ਤੇ ਹੋ ਗਏ ਜੀ।
ਫਿਰ ਇਹ ਵਰਦੀ ਤੇ ਤੂੰ 2 ਦਿਨ ਹੀ ਪਾਉਣਾ ਹੈ, ਇਹ ਕਿਹੜਾ ਪੂਰੇ ਵੀਕ ਚੱਲਦੀ ਹੈ?
ਕੋਈ ਨਾ।
ਫਿਰ ਤਾਂ ਚੱਲ ਯਾਦ ਆ ਜਾਂਦੀ ਆ, ਹੁਣ 2 ਦਿਨ ਪਾਉਣਾ ਉਹਦਾ ਪਤਾ ਹੀ ਨਹੀਂ ਲੱਗਦਾ।
ਯਾਤਰਾ ਨੂੰ ਬੈਟ ਲਿਆਉਣ ਦਾ ਜੀ ਨਹੀਂ ਕਰਦਾ, ਪਰ ਜੇ ਮੈਂ। ਸਤਿ ਸ਼੍ਰੀ ਅਕਾਲ ਗਾਇਸ, ਅੱਜ ਮੈਂ ਸਕੂਲ ਜਾ ਰਿਹਾ ਹੈਗਾ।
ਅੱਜ ਮੈਂ ਸਕੂਲ ਜਾ ਰਿਹਾ, ਰੋਜ਼ ਹੀ ਜਾਂਦਾ ਸਕੂਲ ਤਾਂ ਤੂੰ। ਚੱਲ ਤੇਰਾ ਹਿੰਮਤ ਕਰ ਬਈ, ਟਾਈਮ ਹੋਇਆ ਪਿਆਗਾ, ਲੇਟ ਹੋ ਜਾਏਗਾ, ਵੈਨ ਲੰਘ ਜੂਗੀ।
ਹਫ਼ਤੇ 'ਚ 7 ਦਿਨ ਛੁੱਟੀ ਹੁੰਦੀ ਆ।
ਅਸੀਂ ਤਾਂ ਆਪ ਜਾਣਾ ਅੱਜ, ਕੰਮ ਨਿਬੇੜ ਕੇ ਛੇਤੀ ਛੇਤੀ।
ਕਿੱਥੇ ਜਾਣਾ?
ਸ਼ਹਿਰ ਮਾਨਸਾ।
ਕੋਈ ਨਾ, ਮੈਨੂੰ ਨੀ ਜਾਣਾ। ਕੋਈ ਨਾ, ਕੋਈ ਨਾ, ਕੋਈ ਨਾ।
ਚੀਚੀ ਕਿੱਧਰ ਗਏ ਚੀਚੀ?
ਅਮੀ ਤੋਤੇ ਦਿਖਾਓ ਗਾਇਸ ਨੂੰ, ਗਾਇਸ।
ਗਾਇਸ ਨੂੰ ਤੋਤੇ ਦਿਖਾਓ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel sran family ਤੇ। ਤਰੀਕ ਹੋ ਗਈ ਅੱਜ, ਕਿੰਨੀ ਤਰੀਕ ਹੋ ਗਈ ਅੱਜ? ਤਰੀਕ ਹੋ ਗਈ ਹੈ 23 ਅਪ੍ਰੈਲ ਤੇ ਟਾਈਮ ਹੋ ਗਿਆ ਸਵੇਰ ਦਾ 7 ਵੱਜ ਗਏ ਜੀ। ਉੱਤਮ ਸਕੂਲ ਲਈ ਹੋਇਆ ਰੈਡੀ ਤੇ ਬਸ ਜਾਂਦਾ ਸਕੂਲ, ਤੁਰਦਾਗਾ।
ਬਸ ਗਾਇਸ, ਮੈਂ ਤੁਰਦਾਗਾ।
ਤੇ ਹੋਰ ਉੱਠਦੇ ਹੀ ਨਹੀਂ।
7 ਵੱਜ ਗਏ।
ਆਪਾਂ ਇਹਦੀ ਰੋਟੀ ਵਗੈਰਾ ਲੰਚ ਪੈਕ ਕਰਤਾ।
ਗਾਇਸ, ਤੋਤੇ ਆ ਰਹੇ ਆ ਜੀ।
ਭੱਜ ਲੈ ਪੁੱਤ। ਇਹ ਰੁਮਾਲ ਪਾ ਲਿਆ?
ਗਾਇਸ, ਮੈਂ ਪੂਰੀ ਆ।
ਇਹ ਰੁਮਾਲ ਪਾ ਲਿਆ? ਰੁਮਾਲ ਪਾ ਲਿਆ? ਚੱਕ ਲਾਲਾਂ ਤਾਂ ਡਿੱਗੀ ਨਾ ਮੂੰਹ 'ਚ।
ਦੇਖੋ ਗਾਇਸ, ਮੇਰਾ ਬੂਟ।
ਲਾਲਾਂ ਗੱਡੀਆਂ ਗੱਡੀਆਂ ਡਿੱਗੀ।
ਗਾਇਸ, ਬੂਟ ਕੱਟ।
ਚੱਲ ਆਹ ਲੇਟ ਹੋ ਜਾਏਗਾ, ਮੈਂ ਕਹੀ ਨਹੀਂ ਵੈਨ ਟੱਪ ਜੂ, ਮੁੜ ਕੇ ਤੈਨੂੰ ਕਿਸੇ ਨੇ ਨਹੀਂ ਲੈ ਕੇ ਜਾਣਾ ਇੱਥੇ।
ਚੱਲ ਬਣ ਗਈ।
ਹਾਂ, ਲਿਆਉਣੀ ਆ।
ਨਾ ਆਇਆ
ਉਹਦੀ ਤੇ ਫੜਾਇਆ ਹੁੰਦੇ, ਨਾਲੇ ਇਹਨੂੰ ਤਾਰਿਆ, ਨਾਲੇ ਉਹਦੀ ਚਾਹ ਫੜਾਇਆ ਹੁੰਦੇ ਚਾਚੇ ਦੀ।
ਦੋ ਕਿੱਥੇ?
ਹੋਰ ਐ ਕਰ, ਮੈਂ ਭੇਜ ਦੂੰ ਆਪੇ ਦੋਤੀ ਤੇ, ਕੋਈ ਵੀ ਹੋਇਆ ਉਸੇ ਨੂੰ ਭੇਜ ਦੂੰ, ਹਰਸ਼ ਹੋਇਆ ਹਰਸ਼ ਨੂੰ ਭੇਜ ਦੂੰ।
ਤੇ ਚਲੋ ਜੀ, ਆਪਾਂ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਜੀ, ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਪਹੁੰਚ ਜਾਵੇ ਤੁਹਾਡੇ ਕੋਲੇ। ਤੇ ਵੀਡੀਓ ਆਪਾਂ ਸ਼ੁਰੂਆਤ ਕਰਨ ਲੱਗੇ ਹੈਗੇ, ਬਲੌਗ ਸ਼ੁਰੂ ਅੱਜ ਦਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ ਤੇ ਪਿਆਰਾ ਜਿਹਾ ਕਮੈਂਟ ਇੱਕ ਜ਼ਰੂਰ ਕਰ ਦਿਆ ਕਰੋ। ਬਾਕੀ ਚਲੋ ਜੀ, ਅੱਜ ਆਪਾਂ ਕੰਮ ਕਰ ਲਈਏ। ਕੱਲ ਆਪਣੇ ਢੋਲਾਂ ਦਾ ਕੰਮ ਚੱਲੀ ਜਾਂਦਾ ਸੀ, ਢੋਲਾਂ ਦਾ, ਢੋਲ ਭਰਨ ਦਾ, ਦਾਣਿਆਂ ਦਾ, ਕਣਕ ਦੇ ਭਰਦੇ ਸੀਗੇ ਢੋਲ। ਤੇ ਕੱਲ ਸਾਰਾ ਦਿਨ ਹੀ ਬਸ ਐ ਉਥਲ ਪੁਥਲ ਰਿਹਾ। ਤੇ ਅੱਜ ਆਪਾਂ ਸਫਾਈ ਜੀ ਕਰ ਦਈਏ ਮਾੜੀ ਜੀ। ਉਹ ਤਾਂ ਬਾਕੀ ਤਾਂ ਇੰਨੀ ਸਫਾਈ ਹੁੰਦੀ ਨਹੀਂ, ਤੁਹਾਨੂੰ ਪਤਾ ਮਿਸਤਰੀਆਂ ਦਾ ਕੰਮ ਚੱਲੀ ਜਾਂਦਾ ਹਨਾ। ਉਧਰ ਵੀ ਪਰੇ ਪੱਥਰ ਪੁੱਥਰ ਜਿਹਾ ਕੱਟਦੇ ਰਹਿੰਦੇ ਨੇਗੇ ਤੇ ਬਰੇਤੀ ਬਰੂਤੀ ਜੀ ਤੇ ਧਰ ਕੇ ਕੱਟਦੇ ਨੇ, ਫਿਰ ਉਹ ਐ ਖਲਾਰੇ ਕੇ ਜੇ। ਤੇ ਬਸ ਇਧਰੋਂ ਇਧਰੋਂ ਆਪਾਂ ਕਰ ਦਈਏ ਕਲੀਅਰ ਜਿਹਾ ਤੇ ਫਿਰ ਆਪਾਂ ਜਾਣਾ ਗਾ ਅੱਜ ਮਾਨਸਾ। ਮਾਨਸਾ ਹੈਗਾ ਆਪਾਂ ਨੂੰ ਕੰਮ ਤੇ ਥੋੜਾ ਜਿਹਾ ਕੱਪੜਿਆਂ ਦੇ ਰਿਲੇਟਡ ਆਪਾਂ ਨੂੰ ਕੰਮ ਹੈਗਾ, ਸੂਟਾਂ ਦੇ। ਤੇ ਕੰਮ ਕੁਮ ਕਰਕੇ ਛੇਤੀ ਛੇਤੀ ਫਿਰ ਇੱਕ ਤਾਂ ਗਰਮੀ ਵਾਲੀ ਹੋ ਜਾਂਦੀ ਹੈ ਦਿਨੇ, ਤੇ ਉਹਦੇ ਕਰਕੇ ਆਪਾਂ ਫਿਰ ਚੱਲ ਜਾਵਾਂਗੇ, ਟਾਈਮ ਨਾਲ ਹੀ ਜਾਵਾਂਗੇ ਤੇ ਫਿਰ ਜਿਹੜਾ ਆਪਣਾ ਜਿਹੜਾ ਕੰਮ ਆ ਹੋ ਜਵੇ ਅੱਜ। ਤੇ ਬਾਕੀ ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦੀ ਹਾਂ ਵੀ ਕਈ ਮੈਂ ਵੀਡੀਓ ਭੈਣਾਂ ਦੇ ਬਲੌਗ ਦੇਖਦੀ ਹੁੰਦੀ ਆ ਵੀ ਉਹ ਜਿਹੜਾ ਗੁਰਮੀਤ ਕੌਰ ਭੈਣ ਦੇ ਪ੍ਰਤੀ ਮੁੱਦਾ ਜਿਹਾ ਚੱਲੀ ਜਾਂਦਾ ਹਨਾ, ਭੈਣਾਂ ਆਪਸ ਵਿੱਚ ਲੜੀ ਜਾਂਦੀਆਂ ਨੇ, ਬੋਲੀ ਜਾਂਦੀਆਂ ਨੇ। ਤੇ ਪਹਿਲੀ ਗੱਲ ਤਾਂ ਐਵੇਂ ਕਿਸੇ ਨੂੰ ਵੀ ਮਾੜਾ ਨਾ ਕਹੋ ਜੀ, ਹਨਾ। ਮਾੜਾ ਕਹਿਣ ਦੀ ਹੈ ਨਾ ਕੋਈ ਵੀ ਲੋੜ ਨਹੀਂ ਹੈਗੀ, ਜਾਂ ਐਂ ਆ ਜਾਂ ਉਹ ਐਂ ਆ, ਹਨਾ। ਸਾਰੇ ਆਪਦੀ ਮਿਹਨਤ ਕਰਦੇ ਨੇ, ਇੱਥੇ ਤੱਕ ਪਹੁੰਚਣ ਲਈ ਮਿਹਨਤ ਦੀ ਲੋੜ ਆ ਤੇ ਉਹਨੇ ਭੈਣ ਨੇ ਵੀ ਮਿਹਨਤ ਹੀ ਕਰੀ, ਆਪਾਂ ਤਾਂ ਇਹੀ ਗੱਲ ਕਹਾਂਗੇ। ਮਿਹਨਤ ਕਰਕੇ ਹੀ ਪਹੁੰਚੀ ਆ ਨਾ। ਪਹਿਲਾਂ ਕਿਹੜਾ ਉਹ ਯੂਟਿਊਬਰ ਹੀ ਸੀਗੇ ਜਾਂ ਕਿਵੇਂ ਵੀ ਲਾ ਲਓ, ਤੇ 5-6 ਸਾਲ ਅਗਲੇ ਨੇ ਮਿਹਨਤ ਕੀਤੀ ਹੈ ਤਾਂ ਇਹ ਮੁਕਾਮ 'ਤੇ ਪਹੁੰਚੇ ਨੇ ਉਹ, ਹਨਾ। ਆਪਾਂ ਐਵੇਂ ਅਗਲੇ ਨੂੰ ਖਿੱਚੀ ਜਾਈਏ ਵੀ ਐਂ ਆ ਐਂ ਆ। ਬਾਕੀ ਕੱਪੜਿਆਂ ਦਾ ਜਿਹੜਾ ਵਿੱਚ ਗੱਲਾਂ ਹੁੰਦੀਆਂ ਨੇ ਵੀ ਉਹ ਕੱਪੜੇ ਮਹਿੰਗੇ ਲਾਉਂਦੇ ਆ, ਉਹ ਤਾਂ ਜੀ ਤੁਸੀਂ ਲੈਣੇ ਨਹੀਂ ਲੈਣੇ ਨਾ ਲਓ, ਲੈਣੇ ਆ ਲੈ ਲਓ, ਉਹਦੇ ਵਿੱਚ ਕੀ ਗੱਲ ਆ। ਉਹ ਤਾਂ ਅਗਲੇ ਦੀ ਮਿਹਨਤ, ਅਗਲੇ ਦੀ ਕੰਮ ਆ, ਅਗਲਾ ਮਹਿੰਗਾ ਲਾਵੇ ਸਸਤਾ ਲਾਵੇ, ਉਹ ਤਾਂ ਆਪਣੇ 'ਤੇ ਡਿਪੈਂਡ ਆ ਆਪਾਂ ਲੈਣਾ ਜਾਂ ਨਹੀਂ ਲੈਣਾ, ਹਨਾ। ਜਿਹਨੂੰ ਮਹਿੰਗੇ ਲੱਗਦੇ ਉਹ ਨਾ ਲਓ, ਐਵੇਂ ਬੋਲਣ ਦਾ ਤਾਂ ਫਾਇਦਾ ਨਹੀਂ ਹੁੰਦਾ, ਬੋਲੋ ਨਾ ਨਾ ਕਿਸੇ ਨੂੰ ਮਾੜਾ ਚੰਗਾ। ਪਤਾ ਮੈਂ ਇੱਕ ਗੱਲ ਦੇਖੀ ਹੈ, ਜਦੋਂ ਬੰਦਾ ਵੀ ਮਤਲਬ ਵਧੀਆ ਸਕਸੈਸ ਮਿਲ ਜਾਂਦੀ ਹੈ ਜਦੋਂ ਕਿਸੇ ਨੂੰ ਵੀ, ਉਦੋਂ ਨਾ ਲੋਕ ਲੱਤਾਂ ਖਿੱਚਣ ਲੱਗ ਜਾਂਦੇ ਨੇਗੇ।
ਅਤੇ ਜਦੋਂ ਇੰਨਾ ਬੰਦਾ ਸਕਸੈਸ ਨਹੀਂ ਹੋਇਆ ਹੁੰਦਾ ਹੈ ਨਾ, ਜਿਵੇਂ ਪਹਿਲਾਂ ਭੈਣ ਦੇ ਬਲੋਗ, ਪਹਿਲਾਂ ਸ਼ੁਰੂਆਤ 'ਚ ਉਹ ਬਲੋਗ, ਮੈਂ ਉਹਨਾਂ ਦੇ ਬਲੋਗ ਸ਼ੁਰੂ ਤੋਂ ਹੀ ਦੇਖਦੀ ਹਾਂ। ਮੈਨੂੰ ਲੱਗਦਾ ਮੈਂ ਪਹਿਲਾਂ ਫਸਟ ਬਲੋਗ ਵੀ ਦੇਖਿਆ ਹੋਇਆ ਉਹਨਾਂ ਦਾ। ਅਤੇ ਕਿਉਂਕਿ ਉਦੋਂ ਇੰਨੇ ਹੈ ਨਾ ਬਲੋਗਿੰਗ ਵਾਲੇ ਹੈ ਨਹੀਂ ਸੀ ਆਪਣੇ ਪੰਜਾਬੀ, ਤਾਂ ਬਹੁਤ ਚੈਨਲ ਘੱਟ ਸੀਗੇ, ਚਲੋ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ। ਅਤੇ ਉਦੋਂ ਇੰਨੇ ਜ਼ਿਆਦਾ ਨਹੀਂ ਸੀ ਅਤੇ ਵਧੀਆ ਲੱਗਦਾ ਹੁੰਦਾ ਸੀਗਾ, ਮੈਂ ਸਾਰੇ ਬਲੋਗ ਦੇਖਦੀ ਹੁੰਦੀ ਸੀ। ਮਤਲਬ ਕਿੱਥੋਂ ਚੱਲ ਕੇ ਉਹ ਕਿੱਥੇ ਉੱਠੇ ਨੇਗੇ ਹੈ ਨਾ, ਕਿੱਥੇ ਤੱਕ ਪਹੁੰਚੇ ਨੇ, ਇਹ ਸਾਰੀ ਮਿਹਨਤ ਹੀ ਹੁੰਦੀ ਹੈ ਜੀ। ਐਵੇਂ ਲੱਗਦਾ ਹੁੰਦਾ ਆਪਾਂ ਨੂੰ ਦੇਖਣ ਦੇ ਵਿੱਚ, ਅਤੇ 5-10 ਮਿੰਟ ਦੀ ਵੀਡੀਓ ਦੇ ਵਿੱਚ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਇਹ ਤਾਂ ਊਂ ਹੀ ਸਾਰਾ ਕੁਛ ਬਣ ਗਿਆ, ਤਾਂ ਊਂ ਹੀ ਬਣ ਗਿਆ। ਊਂ ਹੀ ਨਹੀਂ ਬਣਦਾ ਜੀ, ਦਿਨ ਰਾਤ ਦੀ ਅਗਲੇ ਦੀ ਮਿਹਨਤ ਹੁੰਦੀ ਹੈ, ਅਗਲੇ ਦੀ ਫੈਮਿਲੀ ਦੀ, ਅਗਲੇ ਬੱਚੇ ਨਾਲ ਸਾਰਾ ਕੁਛ ਕਰਾਉਂਦੇ ਰਹੇ ਆ ਅਤੇ ਉਹਨਾਂ ਦੇ ਪਾਰਟਨਰ। ਅਤੇ ਐਵੇਂ ਕਿਸੇ ਨੂੰ ਹੈ ਨਾ ਮਾੜਾ ਚੰਗਾ ਨਾ ਬੋਲੋ, ਆਪਾਂ ਤਾਂ ਕਹਿੰਦੇ ਹਾਂ ਲੋੜ ਹੁੰਦੀ ਨਹੀਂ। ਜੇ ਤੁਹਾਨੂੰ ਅਗਲਾ ਵਧੀਆ ਲੱਗਦਾ ਤਾਂ ਤੁਸੀਂ ਵੀਡੀਓ ਦੇਖ ਲਓ, ਜੇ ਤੁਹਾਨੂੰ ਅਗਲਾ ਨਹੀਂ ਵਧੀਆ ਲੱਗਦਾ ਨਾ ਦੇਖੋ, ਹੈ ਨਾ। ਇਹਦੇ ਵਿੱਚ ਕੀ ਗੱਲ ਆ ਗਈ? ਕੋਈ ਤੁਹਾਨੂੰ ਕਹਿੰਦਾ ਥੋੜ੍ਹਾ ਵੀ ਧੱਕੇ ਨਾਲ। ਨਾਲੇ ਤਾਂ ਵੀਡੀਓ ਦੇਖ ਲੈਂਦੇ ਨੇ, ਨਾਲੇ ਵੀਡੀਓ ਦੇਖ ਕੇ ਫਿਰ ਮੁੜ ਕੇ ਕਮੈਂਟਾਂ ਦੇ ਵਿੱਚ ਦੇਣ ਲੱਗ ਜਾਂਦੇ ਨੇ, ਉਹ ਆਇਆ ਜੀ, ਉਹ ਆਇਆ। ਅਤੇ ਬਾਕੀ ਚਲੋ ਹੈ ਨਾ view ਲੈ, ਬਾਕੀ ਵਿੱਚ ਭੈਣਾਂ ਕਹੀ ਜਾਂਦੀਆਂ ਨੇ ਵੀ ਉਹਦਾ ਮੁੱਦਾ view ਲੈਣ ਲਈ, view ਲੈਣ ਲਈ ਵਿੱਚ ਸਾਰੇ view ਲੈਣ ਲਈ ਕਰਦੇ ਨੇ, ਵਿੱਚ view ਲੈਣ ਲਈ ਵੀ ਕਰਦੇ ਆ, ਵਿੱਚ ਸੱਚੀ ਹੋਈ ਭੰਡਦੇ ਨੇ, ਹੈ ਨਾ। ਆਪਾਂ ਤਾਂ ਉਹਨਾਂ ਨੂੰ ਕਹਿੰਦੇ ਆ ਭੰਡਣ ਵਾਲਿਆਂ ਨੂੰ ਵੀ ਐਵੇਂ ਕਿਸੇ ਨੂੰ ਬੋਲੋ ਨਾ, ਹੈ ਨਾ। ਹਰੇਕ ਦੀ ਮਿਹਨਤ ਆ ਜੀ। ਜਿੰਨਾ ਚਿਰ ਦਾ ਬੰਦਾ ਨਹੀਂ ਮਤਲਬ ਕਿ ਸਕਸੈਸ ਹੁੰਦਾ, ਉਹਨਾਂ ਟਾਈਮ ਤਾਂ ਕੋਈ ਵੀ ਕਿਸੇ ਨੂੰ ਕੁਛ ਨਹੀਂ ਕਹਿੰਦਾ, ਹੈ ਨਾ। ਜਦੋਂ ਪਤਾ ਲੱਗ ਜੇ ਵੀ ਇਹ ਬੰਦਾ ਮਾੜਾ ਜਿਹਾ ਸਕਸੈਸ ਹੋਈ ਜਾਂਦਾ ਜਾਂ ਇਹ ਬੰਦਾ ਵਧੀਆ ਅਰਨ ਕਰਨ ਲੱਗ ਗਿਆ ਜਾਂ ਕਿਵੇਂ ਵੀ ਲਾ ਲਓ, ਉਦੋਂ ਫਿਰ ਹਰੇਕ ਆ ਕੇ ਉਂਗਲ ਉਠਾਉਂਦਾ ਗਾ, ਹੈ ਨਾ। ਇਹ ਸਮਾਜ ਆ, ਇਹ ਆਪਣਾ ਲੋਕ ਨੇ ਆਪਣੇ ਸਮਾਜ ਦੇ, ਇੱਥੇ ਇਹੀ ਚੀਜ਼ ਹੈਗੀ। ਜਿੰਨਾ ਚਿਰ ਦਾ ਸਕਸੈਸ ਨਹੀਂ ਹੁੰਦਾ, ਉਹਨਾਂ ਟਾਈਮ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ, ਦੇਖਦਾ ਵੀ ਨਹੀਂ। ਪਹਿਲਾਂ ਗੁਰਮੀਤ ਕੌਰ ਭੈਣ ਨੂੰ ਕੌਣ ਦੇਖਦਾ ਹੁੰਦਾ ਸੀ, ਉਹਦਾ ਚੈਨਲ ਕੌਣ ਦੇਖਦਾ ਹੁੰਦਾ ਸੀ, ਹੈ ਨਾ? ਮਤਲਬ ਕਿ ਕੋਈ ਨਹੀਂ ਸੀ ਉਹ ਕਰਦਾ। ਜਦੋਂ ਹੁਣ ਪਤਾ ਲੱਗ ਗਿਆ ਵੀ ਉਹ ਸਕਸੈਸ ਆ, ਵਧੀਆ, ਉਹ ਕਾਮਯਾਬ ਹੋ ਗਿਆ, ਆਪਦੇ ਪੈਰਾਂ 'ਤੇ ਵਧੀਆ, ਹੈ ਨਾ, ਖੜ੍ਹ ਗਏ, ਹੈ ਨਾ, ਅਤੇ ਉਦੋਂ ਸਾਰੇ ਜਣੇ ਲੱਤਾਂ ਖਿੱਚਣ ਲੱਗ ਗਏ। ਅਤੇ ਐਵੇਂ ਕੀ ਫਾਇਦਾ ਹੁੰਦਾ ਕਿਸੇ ਨੂੰ ਬੋਲਣ ਚੱਲਣ ਦਾ? ਹਾਂ, ਰੋਸਟਰ ਚਲ ਜਿਹੜੇ ਰੋਸਟ ਕਰਦੇ ਨੇ ਉਹਨਾਂ ਦਾ ਕਰਨਾ ਹੀ ਹੁੰਦਾ, ਉਹਨਾਂ ਦਾ ਕੰਮ ਹੀ ਹੈ ਇਹ ਵਾਲਾ। ਅਤੇ ਬਾਕੀ ਜਿਹੜੇ ਆਮ ਆਪਾਂ ਬਲੋਗਿੰਗ ਕਰਦੇ ਆ ਸਾਰੇ, ਅਤੇ ਇਹ ਬਸ ਊਈਂ ਭੰਡਦੇ ਰਹਿੰਦੇ ਨੇ। ਐਵੇਂ ਕਿਸੇ ਨੂੰ ਭੰਡਣ ਦੀ ਕੀ ਲੋੜ ਹੁੰਦੀ ਆ? ਭੰਡਿਆ ਨਾ ਕਰੋ ਜੀ। ਵੀਡੀਓ ਨਾ ਤੁਸੀਂ ਦੇਖ ਲਿਆ ਕਰੋ ਆਰਾਮਦਾਇਕ ਨਾਲ, ਵਧੀਆ ਲੱਗਦੀਆਂ ਤੁਹਾਨੂੰ, ਨਹੀਂ ਵਧੀਆ ਲੱਗਦੀਆਂ ਨਾ ਦੇਖਿਆ ਕਰੋ, ਹੈ ਨਾ। ਚਲੋ ਜੀ, ਆਪਾਂ ਵੀ ਦੋ ਚਾਰ ਸ਼ਬਦ ਕਹਿਣੇ ਸੀ, ਕਹਿ ਦਿੱਤੇ। ਬਾਕੀ ਮੋਹ ਪਿਆਰ ਨਾਲ ਹੀ ਰਿਹਾ ਰਿਹਾ ਕਰੋ ਜੀ ਇੱਕ ਦੂਜੇ ਨਾਲ, ਐਵੇਂ ਲੜੋ ਲੜਾਈਆਂ ਕਰਕੇ ਫਿਰ ਵੀਡੀਓ ਦੇ ਵਿੱਚ ਪਾ ਪਾ ਕੇ ਉਹਨੂੰ ਰਿਪਲਾਈ ਕਰਤਾ, ਉਹਨੂੰ ਰਿਪਲਾਈ ਕਰਤਾ, ਉਹਨੂੰ ਬੋਲਤਾ, ਉਹਨੂੰ ਬੋਲਤਾ, ਹੈ ਨਾ। ਐਂ ਬੋਲਣ ਦੀ ਕੀ ਲੋੜ ਹੁੰਦੀ ਹੈਗੀ? ਫਿਰ ਮੁੜ ਕੇ ਇਹ ਮੁੱਦੇ ਚੱਲਦੇ ਰਹਿੰਦੇ ਨੇ, ਉਹਨੇ ਮੈਨੂੰ ਐਂ ਕਹਿਤਾ, ਕਹਿੰਦਾ ਕੋਈ ਕਿਸੇ ਨੂੰ ਹੋਰ ਹੁੰਦਾ, ਹੋ ਜਾਂਦਾ ਹੋਰ ਕਿਸੇ ਨੂੰ ਵੀ ਪਤਾ ਨਹੀਂ ਮੈਨੂੰ ਕਿਹਾ, ਇਹ ਗੱਲਾਂ ਚੱਲ ਪੈਂਦੀਆਂ ਨੇ, ਫਿਰ ਬਾਹਲਾ ਕੰਮ ਵੱਧ ਜਾਂਦਾ। ਐਵੇਂ ਕੀ ਫਾਇਦਾ, ਕੰਮ ਵਧਾਉਣ ਦੀ ਲੋੜ ਨਹੀਂ ਹੁੰਦੀ। ਅਤੇ ਵੀਡੀਓ ਜੋ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਦੇਖ ਲਿਆ ਕਰੋ। ਅਗਲੇ ਦਾ ਕੰਮ ਅਗਲਾ ਮਹਿੰਗਾ ਲਾਵੇ, ਸਸਤਾ ਲਾਵੇ, ਹੈ ਨਾ।
ਤੇ ਜਿਹਨੇ ਲੈਣਾ ਲਵੋ, ਜਿਹਨੇ ਨਹੀਂ ਲੈਣਾ ਨਾ ਲਵੋ। ਐ ਤਾਂ ਹੁਣ ਸਾਰੇ ਅਸੀਂ ਵੀ ਦੇਖਦੇ ਆ ਉਹਨਾਂ ਦੇ ਬਲੌਗ, ਅਸੀਂ ਤਾਂ ਸੂਟ ਅਸੀਂ ਵੀ ਨਹੀਂ ਕਦੇ ਮੰਗਵਾਏ ਹੈਗੇ, ਤੇ ਪਰ ਦੇਖਦੇ ਜ਼ਰੂਰ ਆਂਗੇ ਵੀ ਆਪਾਂ ਨੂੰ ਆਪਦੇ ਬਜਟ 'ਚ ਲੱਗਦੇ ਨਹੀਂ ਹੈਗੇ। ਬਾਕੀ ਹਰੇਕ ਦੀ ਚੁਆਇਸ ਹੁੰਦੀ ਆ ਆਪਦੀ ਆਪਦੀ, ਹੈ ਨਾ, ਵੀ ਚੁਆਇਸ ਹੁੰਦੀ ਅਗਲੇ ਨੇ ਹੋਰ ਤਰ੍ਹਾਂ ਦਾ ਕਰਨਾ ਹੁੰਦਾ ਜਾਂ ਲੈਣਾ ਹੁੰਦਾ, ਹੈ ਨਾ, ਉਹ ਗੱਲ ਹੋ ਜਾਂਦੀ ਆ। ਗੁਰਮੀਤ ਕੌਰ ਭੈਣ ਦਾ ਮੁੱਦਾ ਦੱਸਦੀ ਆ ਮੈਂ ਵੀ ਭੈਣਾਂ ਆਪਸ ਵਿੱਚ ਲੜੀ ਜਾਂਦੀਆਂ ਨੇ ਉਹਦੇ ਪਿੱਛੇ, ਹੈ ਨਾ, ਵੀ ਐਵੇਂ ਬੋਲਣ ਦੀ ਕੀ ਲੋੜ ਹੁੰਦੀ ਆ।
ਅੱਛਾ। ਲੋੜ ਹੀ ਨਹੀਂ।
ਹਾਂ।
ਜੇ ਨਹੀਂ ਲੈਣਾ ਅਗਲੇ ਨੂੰ ਮਾੜਾ ਵੀ ਨਾ ਕਹੋ।
ਹਾਂ, ਮਾੜਾ ਨਾ ਕਹੋ, ਅਗਲੇ ਦਾ ਕੰਮ ਆ ਦੇਖੋ ਹਨਾ, ਉਹ ਕੰਮ ਨੇ ਉਹਨਾਂ ਨੂੰ ਇੱਥੋਂ ਤੱਕ ਲੈ ਕੇ ਆਂਦਾ। ਚਲੋ YouTube ਦੇ ਨਾਲ ਉਹ ਜਦੋਂ ਜੁੜੇ ਫੇਰ ਹੀ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਗਾ। ਤੇ ਬਾਕੀ ਜਿਹੜੇ ਭੈਣ ਭਰਾ ਹੁਣ ਪੱਕੇ NRI customer ਜੁੜੇ ਹੋਏ ਨੇ, ਉਹ ਵੀ ਲੈਂਦੇ ਨੇ। ਜੇ ਅਗਲੇ ਨੂੰ ਕੋਈ ਚੀਜ਼ ਲੱਗਦਾ ਵੀ ਹੈਗਾ ਕੁਛ ਵੀ ਵਧੀਆ ਜਾਂ ਕਿਵੇਂ ਆ, ਫੇਰ ਹੀ ਅਗਲਾ ਇੰਨਾ ਨਾਮ ਲੈਂਦਾ, ਫੇਰ ਹੀ ਅਗਲੀ ਰੋਜ਼ ਇੰਨੇ ਇੰਨੇ ਪਾਰਸਲ ਲਾਉਂਦੇ ਆ ਨਾ। ਤੇ ਹੁਣ ਵੀ ਉਹਨਾਂ ਨੂੰ ਘੱਟੋ ਘੱਟ 2 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ। ਮਤਲਬ ਕਿ ਜੇ ਬਈ ਕੋਈ, ਹਾਂ, ਜੇ ਕੋਈ ਵੀ ਕੋਈ ਐਦਾਂ ਦਾ ਗੱਲਬਾਤ ਹੁੰਦੀ ਹੋਵੇ ਵੀ ਜਾਂ ਉਹ ਵਧੀਆ ਨਹੀਂ ਉਹ ਕਰਦੇ ਜਾਂ ਮਹਿੰਗੇ ਲਾਉਂਦੇ, ਫਿਰ ਲੋਕ ਲੈਣ ਹੀ ਕਿਉਂ, ਹਨਾ।
ਭੈਣਾਂ ਨਹੀਂ ਕਿਹਾ ਕਿਹਾ ਨੂੰ।
ਬਾਕੀ ਇਹ ਹਰੇਕ ਦੀ ਉਹ ਹੁੰਦੀ ਆ, ਪਹੁੰਚ ਦੇ ਸਿਰ 'ਤੇ ਹੁੰਦਾ ਜੀ, ਕੋਈ ਮਹਿੰਗੇ ਵੀ ਲੈ ਲੈਂਦਾ, ਕੋਈ ਸਸਤਿਆਂ ਨੂੰ ਵੀ ਦੇਖ ਕੇ ਲੈਂਦਾ। ਹਰੇਕ ਆਪਾਂ ਹੁਣ ਇੱਕੋ ਜਿਹੇ ਮਿਡਲ ਪਰਿਵਾਰ ਫੈਮਲੀਆਂ 'ਚੋਂ ਸਾਰੇ ਜਾਣੇ, ਆਪਾਂ ਨੂੰ ਪਤਾ ਹੀ ਆ ਵੀ ਆਪਾਂ ਹੁਣ ਭਾਅ ਕਰਕੇ ਹਰ ਇੱਕ ਚੀਜ਼ ਦੇਖ ਪਰਖ ਕੇ ਲੈਂਦੇ ਹੁੰਦੇ ਹਾਂ। ਚਲੋ ਹੁਣ ਜਿਹੜੇ ਬਾਹਰਲੇ ਕਸਟਮਰ ਨੇ, ਉਹਨਾਂ ਨੇ ਤਾਂ ਪੈਸੇ ਦੇਣੇ ਹੁੰਦੇ ਆ, ਚੀਜ਼ ਲੈਂਦੇ ਨੇ ਉਹ, ਬਸ ਉਹ ਵਧੀਆ ਭਾਲਦੇ ਨੇ ਵੀ ਸਾਨੂੰ ਜਿਹੜਾ ਮੂਹਰਲਾ ਡੀਲਰ ਹੋਵੇ ਜਿਹੜਾ ਉਹ ਵਧੀਆ ਮਿਲੇ, ਵੀ ਸਾਨੂੰ ਜਿਹੜੀ ਚੀਜ਼ ਆ ਉਹ ਪਰਫੈਕਟ ਦੇਵੇ, ਪੈਸੇ ਦੀ ਕੋਈ ਗੱਲ ਨਹੀਂ ਹੁੰਦੀ, ਹੈ ਨਾ। ਇਹ ਚੀਜ਼ਾਂ ਹੁੰਦੀਆਂ ਨੇ। ਅਤੇ ਬਾਕੀ ਐਵੇਂ ਮਾੜਾ ਚੰਗਾ ਬੋਲਣ ਦੀ ਲੋੜ ਨਹੀਂ, ਹੈ ਨਾ, ਐਵੇਂ ਆਪਾਂ ਅਗਲੇ ਨੂੰ ਮਾੜਾ ਚੰਗਾ ਬੋਲੀ ਜਾਈਏ, ਉਹ ਗਲਤ ਗੱਲ ਆ ਗਈ। ਅਗਲੀ ਨੇ ਵੀ ਮਿਹਨਤ ਕਰੀ ਆ, ਦਿਨ ਰਾਤ ਇੱਕ ਕੀਤੀ ਆ। ਅਸੀਂ ਤਾਂ ਬਲੌਗ ਦੇਖਦੇ ਹੁੰਦੇ ਆ ਉਹਦੇ, ਉਹਨਾਂ ਦੇ ਸ਼ੁਰੂ ਤੋਂ ਹੀ ਦੇਖਦੇ ਹਾਂ ਅਸੀਂ, ਅਤੇ ਸ਼ੁਰੂ ਤੋਂ ਹੀ ਦੇਖਦੇ ਹਾਂ ਵੀ ਉਹਨਾਂ ਨੇ ਕਿੱਥੋਂ ਕਿੱਥੋਂ ਵੀਡੀਓ ਸ਼ੁਰੂ ਕਰੀ ਹੋਈ ਆ। ਮੈਂ ਸ਼ਾਇਦ ਪਹਿਲੀ ਵੀਡੀਓ ਵੀ ਦੇਖੀ ਹੋਈ ਆ ਉਹਨਾਂ ਦੀ, ਅਤੇ ਉਦੋਂ ਪਤਾ ਹੀ ਆਪਾਂ ਨੂੰ। ਹੁਣ ਜੇ ਆਪਾਂ ਮਿਹਨਤ ਕਰਾਂਗੇ ਕੁਛ ਹਾਸਲ ਤਾਂ ਹੋਊਗਾ ਹੀ, ਕੁਛ ਬਣੂਗਾ ਹੀ। ਆਪਾਂ ਇੰਨੇ ਟਾਈਮ ਦੇ ਕੰਮ 'ਤੇ ਲੱਗੇ ਹੋਏ ਹਾਂ, 5-6 ਸਾਲ ਹੋ ਗਏ ਉਹਨਾਂ ਨੂੰ ਲੱਗਿਆ ਹੋਇਆਂ ਨੂੰ। ਜੇ ਮਿਹਨਤ ਕਰੀ ਉਹਨਾਂ ਨੇ ਤਾਂ ਕੁਛ ਬਣਿਆ ਉਹਨਾਂ ਦਾ, ਕੁਛ ਮਿਲਿਆ ਉਹਨਾਂ ਨੂੰ, ਤਾਂ ਉਹ ਇੱਥੇ ਤੱਕ ਪਹੁੰਚੇ।
6-7ਵਾਂ ਸਾਲ ਹੈ।
ਹਾਂ, ਅਤੇ ਐਵੇਂ ਹੈ ਨਾ, ਕਿਉਂ ਕਿਸੇ ਨੂੰ ਭੰਡਦੇ ਹੋ ਬਿਨਾਂ ਗੱਲ ਤੋਂ? ਜੈਲਸੀ ਨਾ ਕਰਿਆ ਕਰੋ ਜੀ ਕਿਸੇ ਦੀ ਵੀ ਸਕਸੈਸ ਦੇ ਉੱਤੇ, ਜੇ ਕੋਈ ਕਾਮਯਾਬ ਹੁੰਦਾ ਨਾ।
ਅੜੀਏ ਭੈਣਾਂ ਹੀ ਹੁੰਦੀਆਂ ਨੇ ਜਿਹੜੀਆਂ ਇੱਕ ਦੂਜੀ ਤੇ ਲੱਗਣ ਲੱਗ ਜਾਂਦੀਆਂ ਨੇ ਹੋਰ।
ਹੋਰ ਜੈਲਸੀ ਨਾ ਕਰਿਆ ਕਰੋ, ਐਵੇਂ ਕੀ ਫਾਇਦਾ ਹੁੰਦਾ ਜੈਲਸੀ ਕਰਨ ਦਾ, ਮਿਹਨਤ ਕਰੋ ਸਗੋਂ।
ਅਗਲਾ ਮਿਹਨਤ ਨਹੀਂ ਦੇਖਦਾ, ਅਗਲਾ ਮਿਹਨਤ ਕਰਦਾ ਗਾ ਵੀ, ਹਨਾ ਵੀ।
ਤੇ ਉਹ ਦੂਜੇ ਰਾਜਵਿੰਦਰ ਭੈਣ ਦੇ ਉਹਦੇ ਚੈਨਲ 'ਤੇ ਜਾ ਕੇ ਫਿਰ ਉਹਦੇ ਬਾਰੇ ਉਦੋਂ ਉਹਦੇ ਬਾਰੇ ਇੱਕ ਹੋਰ ਉਹਨਾਂ ਦੇ ਦੂਜੇ ਭੈਣ ਹੋਰ ਬਣਾਉਂਦੀ ਆ ਉਹਨਾਂ ਦੇ ਜਵੰਦਾ ਫੈਮਿਲੀ 'ਚੋਂ ਹੀ, ਦਰਾਣੀ ਜਠਾਣੀ ਆ ਉਹਨਾਂ ਦੀ ਇੱਕ ਹੋਰ, ਕੀ ਨਾਮ ਆ ਉਹਨਾਂ ਦਾ ਚੈਨਲ ਦਾ, ਤੇ ਉਹਨਾਂ ਦੇ ਚੈਨਲ 'ਤੇ ਜਾ ਕੇ ਵੀ ਬੋਲਦੇ ਰਹਿੰਦੇ। ਐਂ ਨਾ ਬੋਲਿਆ ਕਰੋ ਜੀ ਐਂ। ਹੁਣ ਕੱਲ੍ਹ ਨੂੰ ਉਹ ਵੀ ਸਕਸੈਸ ਹੋ ਜਾਣਗੇ, ਜਿਹੜੇ ਉਹਨਾਂ ਦੇ ਬਣਾਉਂਦੇ ਆ ਦਰਾਣੀਆਂ ਜਠਾਣੀਆਂ, ਉਹ ਵੀ ਸਕਸੈਸ ਹੋ ਜਾਣਗੀਆਂ, ਕਾਮਯਾਬ ਹੋ ਜਾਣਗੀਆਂ। ਦੇਖੋ ਹੋਊਗਾ ਹੀ ਅਗਲਾ ਜਦੋਂ ਮਿਹਨਤ ਕਰੂਗਾ, ਫਿਰ ਉਹਨਾਂ ਨੂੰ ਜਾ ਕੇ ਬੋਲਣ ਲੱਗ ਜਾਣਗੇ। ਇਹ ਕੰਮ ਨਾ ਬਾਹਲਾ ਜ਼ਿਆਦਾ ਗਲਤ ਆ, ਐ ਨਾ ਬੋਲੋ ਤੇ ਸਗੋਂ ਤੁਸੀਂ ਰੀਸ ਕਰੋ, ਹਨਾ, ਮੱਚੋ ਨਾ, ਸੜੋ ਨਾ ਕਿਸੇ ਤੋਂ ਵੀ, ਰੀਸ ਕਰੋ। ਇਹ ਕਿਹੜਾ ਕੋਈ ਉਹ ਹੈਗਾ ਵੀ ਜਾਂ ਕੋਈ ਗਲਤ ਕੰਮ ਕਰਦਾ ਵੀਡੀਓ ਬਣਾਉਣਾ ਜਾਂ ਕੋਈ ਕਿਵੇਂ। ਹੁਣ ਜੇ ਵੀਡੀਓ ਬਲੌਗਿੰਗ ਕਰਦਾ ਅਗਲਾ, ਵਧੀਆ ਕਰਦਾ ਗਾ, ਤੇ ਸਾਰੇ ਜਣੇ ਰੀਸ ਕਰ ਲਓ।
ਫੇਰ ਵੀ ਐ ਆ ਵੀ ਅਗਲੀ ਨੇ ਪੈਰ ਤਾਂ ਨਹੀਂ ਛੱਡੇ ਹੈਗੇ।
ਹਾਂ,
ਕੰਮ ਵੀ ਸਾਰੇ ਆਪ ਕਰਦੀ ਹੈ।
ਉਹ ਵੀ ਆਪਣੇ ਆਪਣੇ ਪਰਿਵਾਰ ਵਰਗੇ ਪਰਿਵਾਰ ਆ, ਉਹ ਕਿਹੜਾ ਕੋਈ ਲਹਿਦਾ ਨੇਗੇ, ਹਨਾ, ਆਪਣੀਆਂ ਫੈਮਲੀਆਂ ਵਰਗੇ ਆ, ਆਮ ਨੋਰਮਲ ਫੈਮਲੀਆਂ ਫੈਮਿਲੀ ਆ ਉਹ ਵੀ, ਹਨਾ। ਐਵੇਂ ਆਪਾਂ ਇੱਕੋ ਬੰਦੇ ਨੂੰ ਫੜ ਕੇ ਭੰਡੀ ਜਾਈਏ, ਇਹ ਗਲਤ ਗੱਲ ਆ ਜੀ ਬਹੁਤ ਜ਼ਿਆਦਾ। ਤੇ ਮੈਂ ਵੀਡੀਓ ਦੇਖਦੀ ਆ ਕਈ ਭੈਣਾਂ ਦੀ, ਐਵੇਂ ਫਾਇਦਾ ਕੀ ਆ? ਚਲੋ ਆਪਾਂ ਐ ਨਹੀਂ ਕਹਿੰਦੇ view ਤਾਂ ਲਵੋ, ਆਪਾਂ ਐ ਨਹੀਂ ਕਹਿੰਦੇ ਉਹਨਾਂ ਦਾ ਨਾਂ ਲੈ ਕੇ ਜਿੰਨੇ ਮਰਜ਼ੀ view ਲਓ, ਪਰ ਥੋੜ੍ਹਾ ਚੰਗਾ ਬੋਲੋ, ਮਾੜਾ ਨਾ ਬੋਲੋ। ਮਾੜਾ ਬੋਲ ਕੇ view ਕਿਉਂ ਲੈਂਦੇ ਹੋ ਜੀ? ਚੰਗਾ ਬੋਲ ਕੇ ਵੀ view ਤਾਂ ਆ ਜਾਣਗੇ। ਬਾਕੀ ਜਿੱਥੇ ਮਿਹਨਤ ਕਰਾਂਗੇ view ਤਾਂ ਉੱਥੇ ਆ ਹੀ ਜਾਂਦੇ ਹੁੰਦੇ ਨੇ। ਤੇ ਉਹਨਾਂ ਨੇ ਕਿਹੜਾ, ਜਦੋਂ ਗੁਰਮੀਤ ਭੈਣ ਨੇ ਚੈਨਲ ਖੋਲ੍ਹਿਆ ਸੀ, ਉਹਨਾਂ ਨੇ ਕਿਹੜਾ ਕਿਸੇ ਦਾ ਨਾਮ ਲੈ ਕੇ view ਲਏ ਸੀ, ਕਿਸੇ ਨੂੰ ਭੰਡ ਕੇ view ਲਏ ਸੀ? ਆਪਦੇ ਆਪ ਹੀ ਚੈਨਲ ਕਾਮਯਾਬ ਕਰਿਆ ਸੀ ਨਾ ਉਹਨਾਂ ਨੇ ਆਪਦੀਆਂ ਵੀਡੀਓ ਪਾ ਕੇ। ਤੇ ਹੁਣ ਇਹ ਮੁੱਦਾ ਹੋ ਗਿਆ ਵੀ ਉਹ ਸਕਸੈਸ ਨੇ ਤੇ ਉਹਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਭੰਡ ਕੇ view ਲੈ ਲਓ, ਇਹ ਗਲਤ ਗੱਲ ਆ ਜੀ, ਐ ਕਰਨਾ ਨਹੀਂ ਚਾਹੀਦਾ ਜਿਹੜੀਆਂ ਵੀ ਭੈਣਾਂ ਐ ਕਰਦੀਆਂ ਨੇ। ਤੇ ਪਲੀਜ਼ ਸਾਰੇ ਆਪਾਂ ਪਰਿਵਾਰਾਂ ਵਾਲੇ ਆ, ਇਹੋ ਜਿਹਾ ਕੰਮ ਨਾ ਕਰਿਆ ਕਰੋ। ਇਹ ਨਾ ਹੋ ਜਾਏ ਵੀ ਭੈਣਾਂ YouTube ਬੰਦ ਕਰਾ ਦੇਣ ਇਹੋ ਜਿਹਾ ਕੰਮ ਕਰਕੇ, ਹੋਰ ਹੁਣ YouTube ਨਾ ਬੰਦ ਹੋ ਜਾਏ, ਐਵੇਂ ਲੜੋ ਲੜਾਈਆਂ, ਫਾਇਦਾ ਕੀ ਆ ਵੀਡੀਓ ਦੇ ਵਿੱਚ ਇੱਕ ਦੂਜੇ ਨੂੰ ਬੋਲੀ ਜਾਣਾ।
ਪਹਿਲਾਂ ਟਿਕਟੋਕ ਬੰਦ ਕਰਦਾ।
ਹੋਰ ਤੇ ਇਹ ਮੁੱਦੇ ਤੇ ਹਨਾ ਮੈਂ ਬੋਲਣਾ ਨਹੀਂ ਸੀ ਚਾਹੁੰਦੀ, ਪਰ ਮੈਨੂੰ ਬੋਲਣਾ ਪਿਆ, ਕਿਉਂਕਿ ਕਮੈਂਟ ਦੇਖ ਦੇਖ ਕੇ ਫੀਲ ਜਿਹਾ ਹੁੰਦਾ ਹਨਾ ਵੀ ਉਹਨੇ ਵੀ ਕਿਹੜਾ ਕਿਸੇ ਦਾ ਮਾੜਾ ਕਰਿਆ, ਅਗਲੀ ਨੇ ਮਿਹਨਤ ਕਰਕੇ ਆਪਦੀ ਕਮਾਈ ਕੀਤੀ ਹੈਗੀ, ਆਪਦਾ ਕੁਛ ਬਣਾਇਆ, ਆਪਦੇ ਬੱਚੇ ਸੈੱਟ ਕਰ ਰਹੇ ਨੇ ਉਹ ਦੋਨੇ ਜਾਣੇ, ਹਨਾ। ਕੋਈ ਕਿਸੇ ਦੀਆਂ ਮਿਹਨਤਾਂ ਨਹੀਂ ਦੇਖਦਾ ਹੁੰਦਾ, ਸਕਸੈਸ ਹੋਏ ਨੂੰ ਦੇਖ ਲੈਂਦਾ ਅਗਲਾ ਵੀ ਉਹਨੇ ਕੋਠੀ ਬਣਾ ਲਈ ਜੀ, ਉਹਨੇ ਕੁੜੀ ਬਾਹਰ ਭੇਜਤੀ। ਉਹਦੇ ਪਿਛਲਾ ਜਿਹੜਾ ਮਿਹਨਤ ਆ ਉਹਨੇ ਕਿਵੇਂ ਕੱਟੀ ਆ ਜਾਂ ਕਿਵੇਂ ਉਹ ਕਰਿਆ, ਦਿਨ ਰਾਤ ਕਰੇ ਆਪਦੇ ਹਸਬੈਂਡ ਨੂੰ ਨਾਲ, ਬੱਚੇ ਵੀ ਉਹਦੇ ਨਾਲ ਕੰਮ ਕਰਾਉਂਦੇ ਸੀ, ਉਹ ਨਹੀਂ ਕੋਈ ਦੇਖਦਾ ਹੈਗਾ।
ਦਿਨ ਰਾਤ ਕਰਕੇ ਅਗਲੀ ਕੰਮ ਕਰ।
ਇਹ ਇੱਥੇ ਇਹੀ ਗੱਲ ਮਾੜੀ ਆਪਣੇ ਲੋਕਾਂ ਦੀ, ਜਿਹੜਾ ਕਿਸੇ ਦੀ ਮਿਹਨਤ ਦੇਖ ਕੇ ਉਹਨੂੰ ਜੱਜ ਕਰਨ ਲੱਗ ਜਾਂਦੇ ਹੋ ਜੀ ਉਹ ਤਾਂ ਆਏ ਹੋ ਜੀ, ਉਹ ਤਾਂ ਆਏ ਹੋ ਗਿਆ। ਉਹ ਨਹੀਂ ਦੇਖਦੇ ਅਗਲੇ ਨੇ ਕਿੰਨਾ ਉਹ ਕਰਿਆ, ਆਪਦੇ ਬੱਚਿਆਂ ਨੂੰ ਨਹੀਂ ਟਾਈਮ ਦਿੱਤਾ ਜਾਂਦਾ, ਜਾਂ ਆਪਦਾ ਘਰੇ ਨਹੀਂ ਟਾਈਮ ਨਾਲ ਰਿਹਾ ਜਾਂਦਾ, ਹਨਾ, ਜਾਂ ਭੱਜ ਦੌੜ ਹਰ ਵਕਤ, ਭੱਜ ਦੌੜ ਹਰ ਵਕਤ, ਭੱਜ ਦੌੜ। ਹੁਣ ਉਹ ਨਹੀਂ ਕੋਈ ਦੇਖਦਾ। ਤੇ ਤੁਸੀਂ ਦੇਖਿਆ ਕਦੇ ਉਹ ਭੈਣ ਨੂੰ ਦਿਨੇ ਪਈ ਨੂੰ, ਜਿਵੇਂ ਆਪਾਂ ਪੈ ਜਾਂਦੇ ਹਾਂ ਨੋਰਮਲ, ਦੁਪਹਿਰੇ ਹੁਣ ਆਇਆ ਕਰਨਗੇ, ਗਰਮੀਆਂ ਦਾ ਟਾਈਮ ਆ ਗਿਆ, ਕਦੇ ਉਹ ਦੇਖੇ ਨੇ ਵੀ ਕਦੇ ਦਿਨੇ ਪੈ ਗਏ ਵੀ ਮੈਂ ਰੈਸਟ ਕਰਨੀ ਆ 2 ਘੰਟੇ? ਇਹ ਮਿਹਨਤ ਹੁੰਦੀ ਹੈ ਜੀ, ਆਪਾਂ ਬੋਲਣ ਲੱਗੇ ਦੇਖਦੇ ਨਹੀਂ ਹੁੰਦੇ। ਇੰਨਾ ਬੋਲਣ ਦੀ ਹੈ ਨਾ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ। view ਵਿਆ ਲੈਣ ਵਾਲੀ ਕੋਈ ਗੱਲ ਨਹੀਂ, ਜਿੱਥੋਂ ਆਪਾਂ ਮਿਹਨਤ ਕਰਾਂਗੇ ਉੱਥੇ view ਵੀ ਮਿਲ ਜਾਂਦੇ ਨੇ। ਵਧੀਆ ਚੀਜ਼ਾਂ ਦੇ view ਲਵੋ, ਕਿਸੇ ਨੂੰ ਮਾੜਾ ਬੋਲ ਕੇ ਨਾ view ਲਵੋ, ਹਨਾ, ਕੋਈ ਲੋੜ ਨਹੀਂ ਹੈਗੀ view ਲੈਣ ਨੂੰ।
ਤੇ ਐਵੇਂ ਭੰਡੀ ਜਾਂਦੇ ਹੋ ਬਿਨਾਂ ਗੱਲ ਤੋਂ, ਅਗਲੀ ਨੂੰ ਭੰਡਣ ਦੀ ਕੀ ਲੋੜ ਆ ਗਈ ਦੱਸ? ਉਹ ਕਿਹੜਾ ਚੋਰੀ ਕਰਕੇ ਲੈ ਕੇ ਆਈ ਹੈ ਜਾਂ ਦੋ ਨੰਬਰ ਦਾ ਪੈਸਾ, ਮਿਹਨਤ ਦੀ ਕਮਾਈ ਹੈਗੀ। ਸਾਰੇ ਜਣੇ ਹੁਣ ਆਪਾਂ YouTube ਤੇ ਵੀਡੀਓ ਬਣਾਉਂਦੇ ਹਾਂ, ਆਪਾਂ ਵੀ ਮਿਹਨਤ ਹੀ ਕਰਦੇ ਹਾਂ। ਇਹ ਭੈਣਾਂ ਹੁਣ ਕੰਮ ਕਰਦੀਆਂ ਨੇ, ਵਿੱਚ ਦੀ ਕੈਮਰਾ ਚੱਕ ਕੇ ਲਿਆਉਂਦੇ ਆ ਭੱਜ ਕੇ ਵੀ ਆਹ ਕਲਿੱਪ ਐਡ ਕਰ ਲਈ, ਆਹ ਕਲਿੱਪ ਐਡ ਕਰ ਲਈ, ਉਹ ਵੀ ਮਿਹਨਤ ਹੀ ਹੁੰਦੀ ਹੈ, ਮਿਹਨਤ ਹੀ ਆ। ਉਹਨੇ ਵੀ ਵਿਚਾਰੀ ਨੇ ਹੀ ਮਿਹਨਤ ਕਰਕੇ ਸਾਰਾ ਕੁਝ ਬਣਾਇਆ ਹੈ ਨਾ। ਚਲੋ ਉਦੋਂ ਚੈਨਲ ਨਹੀਂ ਹੁੰਦੇ ਸੀ, ਇੰਨੇ ਘੱਟ ਹੁੰਦੇ ਸੀ, ਹੁਣ ਤਾਂ ਚਲੋ ਵਾਧੂ ਹੋ ਗਏ। ਤੇ ਉਦੋਂ ਚੈਨਲ ਘੱਟ ਹੁੰਦੇ ਸੀ ਤੇ ਲੋਕ ਦੇਖਦੇ ਸੀ ਉਹਨਾਂ ਦੇ ਚੈਨਲ ਨੂੰ, ਹੈ ਨਾ। ਬਾਕੀ ਉਹ ਜਦੋਂ ਖੇਤਾਂ ਖੂਤਾਂ 'ਚ, ਉਹਨਾਂ ਦਾ ਘਰ ਖੇਤਾਂ 'ਚ, ਉਹ ਵੀ ਦਿਖਾਉਂਦੇ ਨੇ। ਬਾਕੀ ਆਪਦਾ ਹਾਂ ਕੰਮ ਕਰਦੇ ਨੇ ਮੱਝਾਂ ਦਾ ਸਾਰਾ, ਹੈ ਨਾ, ਉਹ ਦਿਖਾਉਂਦੇ ਨੇ।
ਕੰਮ ਆਪਦਾ।
ਹੁਣ ਬਾਹਰਲੇ ਜਿਹੜੇ ਭੈਣ ਭਰਾ, NRI ਵੀਰ ਭੈਣ ਨੇ, ਉਹ ਪਸੰਦ ਕਰਦੇ ਨੇ ਇੱਦਾਂ ਦੀਆਂ ਚੀਜ਼ਾਂ ਦੇਖਣੀਆਂ, ਕਿਉਂਕਿ ਉੱਧਰ ਤਾਂ ਮਿਲਦਾ ਨਹੀਂ ਇਹੋ ਜਿਹਾ ਕੁਛ ਦੇਖਣਾ, ਹੈ ਨਾ। ਉਹ ਦੇਖਦੇ ਨੇ, ਪਸੰਦ ਕਰਦੇ ਨੇਗੇ। ਵੀ ਐਵੇਂ ਕਿਸੇ ਨੂੰ ਵੀ ਫਾਲਤੂ ਆਲਤੂ ਬੋਲੋ ਨਾ, ਆਪਾਂ ਤਾਂ ਕਹਿੰਦੇ ਆ ਆਪਦੀ ਮਿਹਨਤ ਕਰੋ। ਤੁਸੀਂ ਕਿਸੇ ਨੂੰ ਬੋਲਣਾ, ਚੰਗਾ ਬੋਲੋ, ਮਾੜਾ ਨਾ ਬੋਲੋ। ਤੇ ਚੰਗਾ ਬੋਲ ਕੇ ਵੀ ਬਹੁਤ ਕੁਛ ਮਿਲ ਜਾਂਦਾ ਹੁੰਦਾ। ਐਵੇਂ ਲੜੋ ਲੜਾਈਆਂ ਵੀਡੀਓ ਦੇ ਵਿੱਚ, ਹੁਣ ਉਹ ਭੈਣ ਨੇ ਉਹ 'ਤੇ ਰਿਪਲਾਈ ਕਰਤਾ, ਟਾਈਟਲ ਆ ਜਾਂਦੇ ਨੇ, ਮੈਂ ਉਹਨੂੰ ਕਿਹਾ, ਮੈਂ ਉਹਨੂੰ ਕਿਹਾ, ਮੈਂ ਉਹਨੂੰ ਕਹਿੰਦੀ ਹਾਂ। ਇਹ ਕੀ ਗੱਲਾਂ ਨੇ? ਆਪਾਂ ਪਰਿਵਾਰਾਂ ਵਾਲੇ ਆਪਾਂ ਇਹੋ ਜਿਹੇ ਕੰਮ ਕਰਦੇ ਸੋਹਣੇ ਨਹੀਂ ਲੱਗਦੇ। ਤੇ ਬਾਕੀ ਚਲੋ ਜੀ, ਅੱਜ ਦਾ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਸੀ, ਮੈਂ ਬੋਲਣਾ ਚਾਹੁੰਦੀ ਸੀ, ਮੈਂ ਕਿਹਾ ਦੋ ਚਾਰ ਸ਼ਬਦ ਕਹਿਣੇ ਚਾਹੀਦੇ ਨੇ। ਹੁਣ ਤੁਸੀਂ ਐਂ ਦੇਖ ਲਓ ਵੀ ਬਹੁਤ ਲੋਕਾਂ ਨੇ ਜਿਹੜੇ ਚੈਨਲ ਖੋਲ੍ਹੇ ਨੇ, ਉਹ ਗੁਰਮੀਤ ਕੌਰ ਭੈਣ ਨੂੰ ਦੇਖ ਕੇ ਖੋਲ੍ਹੇ ਨੇ। ਇਹ ਗੱਲ ਨਾਲ ਤਾਂ ਤੁਸੀਂ ਸਹਿਮਤ ਹੋ ਨਾ ਸਾਰੇ ਜਣੇ? ਬਹੁਤ ਲੋਕ ਨੇ ਜਿਹੜੇ ਕੰਮਕਾਰ ਤੇ ਬੁੜੀਆਂ ਭੈਣਾਂ ਲੱਗੀਆਂ ਨੇ, ਉਹ ਗੁਰਮੀਤ ਕੌਰ ਨੂੰ ਦੇਖ ਕੇ ਲੱਗੀਆਂ ਨੇ।
ਹੋਰ ਰੀਸ ਨਾਲ ਹੀ ਖੋਲੇ ਨੇ।
ਹਾਂ, ਇਹ ਹੋ ਗਈ ਚੰਗੀ ਗੱਲ ਦੀ ਰੀਸ ਵੀ ਵਧੀਆ, ਜੇ ਉਹ ਮਿਹਨਤ ਕਰਦੇ ਨੇ, ਆਪਾਂ ਨੂੰ ਵੀ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਤੋਂ, ਵੀ ਆਪਾਂ ਵੀ ਕਰੀਏ। ਜਦੋਂ ਇਹ ਕਰ ਸਕਦੇ ਨੇ, ਆਪਾਂ ਕਿਉਂ ਨਹੀਂ ਕਰ ਸਕਦੇ, ਹੈ ਨਾ? ਤੇ ਫਿਰ ਮਾੜਾ ਤਾਂ ਹੈ ਨਹੀਂ ਇਹਦੇ ਵਿੱਚ ਕੋਈ ਵੀ। ਆਪ ਹੀ ਬਹੁਤ ਜਾਣੇ ਕਹਿੰਦੇ ਨੇ ਵੀ ਅਸੀਂ ਭੈਣੇ ਤੈਨੂੰ ਦੇਖ ਕੇ ਐਂ ਕਰਨ ਲੱਗੇ ਹਾਂ, ਅਸੀਂ ਤੈਨੂੰ ਦੇਖ ਕੇ ਕੰਮ ਕਰਨ ਲੱਗੇ ਆਂਗੇ। ਤੇ ਉਹ ਕਿਹੜਾ ਕੁਛ ਮਾੜਾ ਸਿਖਾਉਂਦੇ ਆਪਦੀ ਵੀਡੀਓ ਦੇ ਵਿੱਚ ਜਾਂ ਕੁਛ ਵੀ, ਚੰਗਾ ਹੀ ਆ। ਸਾਰਾ ਦਿਨ ਕੰਮ ਕਰਦੇ ਆ ਜਾਂ ਸਾਰਾ ਦਿਨ ਆਪਦੇ ਬੱਚਿਆਂ ਨੂੰ ਕੰਮ ਲਾਉਂਦੇ ਨੇ ਉਹ, ਇਹ ਵੀ ਚੰਗੀ ਗੱਲ ਹੀ ਆ। ਦੇਖੋ, ਐਵੇਂ ਕਿਸੇ ਨੂੰ ਨਾ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਅਗਲੇ ਦੀ ਮਿਹਨਤ ਦੇਖੋ, ਕੋਠੀਆਂ ਨਾ ਦੇਖੋ ਅਗਲੇ ਦੀਆਂ ਵੀ ਇਹਨੂੰ ਕੋਠੀ ਬਣਾ ਲਈ, ਐਂ ਕਰ ਲਿਆ, ਐ ਕੁੜੀ ਬਾਹਰ ਭੇਜਤੀ ਜੀ, ਉਹ ਹੋ ਗਿਆ। ਮਿਹਨਤ ਵੀ ਦੇਖਿਆ ਕਰੋ ਅਗਲੇ ਦੀ, ਅਗਲੇ ਨੇ ਕਿਵੇਂ ਦਿਨ ਰਾਤ ਇੱਕ ਕੀਤੀ ਆਪਦਾ ਸਭ ਕੁਛ ਕਰਨ ਦੇ ਲਈ। ਹਜੇ ਵੀ ਕਰ ਰਹੇ ਨੇ ਉਹ, ਇਹ ਨਹੀਂ ਵੀ ਹੁਣ ਹਟ ਗਏ, ਹਜੇ ਵੀ ਮਿਹਨਤ ਜਾਰੀ ਆ। ਤੇ ਤੁਸੀਂ ਵੀ ਚੰਗਾ ਬੋਲ ਕੇ view ਲਵੋ, ਕਿਸੇ ਨੂੰ ਭੰਡ ਕੇ view ਨਾ ਲਵੋ। ਉਹ ਵਿਊਆਂ ਦਾ ਕੋਈ ਫਾਇਦਾ ਨਹੀਂ ਹੈਗਾ, ਐਵੇਂ ਕੀ ਫਾਇਦਾ। ਤੇ ਚਲੋ ਜੀ, ਉੱਤਮ ਚਲਿਆ ਗਿਆ ਸਕੂਲ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਕੰਮ, ਕੰਮ ਛੇਤੀ ਨਿਬੇੜ ਲਈਏ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਾਣਾ ਗਾ ਅੱਜ ਸ਼ਹਿਰ, ਆਪਾਂ ਨੂੰ ਹੈਗਾ ਉੱਥੇ ਕੰਮ ਥੋੜ੍ਹਾ ਮੋਟਾ। ਹੋ ਸਕਿਆ ਤਾਂ ਤੁਹਾਡਾ ਵੀਡੀਓ ਸ਼ੇਅਰ ਕਰੂੰਗੀ ਜੇ ਕਰ ਹੋਈ। ਤੇ ਕੰਮ ਕਾਰ ਨਿਬੇੜ ਦਈਏ ਆਪਾਂ ਛੇਤੀ ਛੇਤੀ, ਕਿਉਂਕਿ ਫੇਰ ਹੋ ਜਾਂਦੀ ਹੈ ਧੁੱਪ, ਧੁੱਪ ਵੀ ਹੋ ਜਾਂਦੀ ਹੈ ਤੇ ਘਰੇ ਫਿਰ ਔਖਾ ਹੋ ਜਾਂਦਾ ਜੀ ਪਿੱਛੋਂ।